ਬੱਚੋ, ਅੱਜ ਅਸੀਂ ਇੱਕ ਨਵਾਂ ਲੇਖ ਕਰਾਂਗੇ। ਲੇਖ ਦਾ ਨਾਮ ਹੈ ਮੇਰਾ ਜਨਮ ਦਿਨ। ਠੀਕ ਹੈ, ਤੁਸੀਂ ਵੀ ਜਨਮ ਦਿਨ ਮਨਾਉਂਦੇ ਹੋਵੋਗੇ ਨਾ, ਉਸੇ ਤਰ੍ਹਾਂ ਅਸੀਂ ਇੱਕ ਲੇਖ ਬਣਾਇਆ ਮੇਰੇ ਜਨਮ ਦਿਨ ਤੇ। ਦੇਖਿਓ ਤੁਸੀਂ ਕਿ ਤੁਸੀਂ ਵੀ ਇੱਦਾਂ ਜਨਮ ਦਿਨ ਮਨਾਉਂਦੇ ਹੋ। ਠੀਕ ਹੈ, ਫਿਰ ਮੈਨੂੰ ਦੱਸਣਾ, ਕਮੈਂਟ ਕਰਕੇ ਜ਼ਰੂਰ ਦੱਸਣਾ। ਠੀਕ ਹੈ, ਵੀਡੀਓ ਨੂੰ ਲਾਈਕ ਕਰਨਾ, ਸ਼ੇਅਰ ਕਰਨਾ, ਠੀਕ ਹੈ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ। ਠੀਕ ਹੈ, ਤਾਂ ਨੰਬਰ ਇੱਕ ਹੈ, ਮੇਰਾ ਨਾਮ ਲਵਪ੍ਰੀਤ ਸਿੰਘ ਹੈ। ਠੀਕ ਹੈ, ਤੁਹਾਡਾ ਜਿਹੜਾ ਨਾਮ ਹੈ ਤੁਸੀਂ ਉੱਥੇ ਇਹ ਭਰਨਾ, ਆਪਣਾ ਭਰਨਾ ਹੈ। ਜੇ ਕੁੜੀ ਆ ਤੇ ਕੌਰ ਲਾ ਦਿਓ ਜਾਂ ਕੋਈ ਵੀ ਨਾਮ ਹੋਇਆ। ਠੀਕ ਹੈ, ਨੰਬਰ ਦੋ, ਮੇਰਾ ਜਨਮ ਦਸ ਜਨਵਰੀ ਨੂੰ ਹੋਇਆ ਹੈ। ਠੀਕ ਹੈ, ਤੁਸੀਂ ਆਪਣੀ ਜਨਮ ਦੀ ਤਰੀਕ ਭਰ ਸਕਦੇ ਹੋ। ਨੰਬਰ ਤਿੰਨ, ਮੈਂ ਹਰ ਸਾਲ ਆਪਣਾ ਜਨਮ ਦਿਨ ਮਨਾਉਂਦਾ ਹਾਂ। ਠੀਕ ਹੈ, ਨੰਬਰ ਚਾਰ, ਸਭ ਤੋਂ ਪਹਿਲਾਂ ਪਾਠ ਕਰਕੇ ਅਰਦਾਸ ਕਰਦਾ ਹਾਂ। ਠੀਕ ਹੈ, ਜੇ ਜਨਮ ਦਿਨ ਹੁੰਦਾ ਫਿਰ ਅਰਦਾਸ ਪਹਿਲਾਂ, ਸਭ ਤੋਂ ਪਹਿਲਾਂ ਕੀ ਕੀ ਕਹਿੰਦਾ ਕਿ ਮੈਂ ਜਿਹੜਾ ਕਰਦਾ ਅਰਦਾਸ ਪਹਿਲਾਂ ਕਰਦਾ ਹਾਂ। ਨੰਬਰ ਪੰਜ, ਵੱਡਿਆਂ ਤੋਂ ਆਸ਼ੀਰਵਾਦ ਲੈਂਦਾ ਹਾਂ। ਫਿਰ ਕੀ ਕਰਦਾ ਹਾਂ? ਫਿਰ ਮੈਂ ਵੱਡਿਆਂ ਤੋਂ ਆਸ਼ੀਰਵਾਦ ਲੈਂਦਾ ਹਾਂ। ਨੰਬਰ ਛੇ, ਸਕੂਲ ਵਿੱਚ ਆਪਣੇ ਦੋਸਤਾਂ ਤੇ ਅਧਿਆਪਕਾਂ ਨੂੰ ਟੌਫੀਆਂ ਵੰਡਦਾ ਹਾਂ। ਠੀਕ ਹੈ, ਨੰਬਰ ਸੱਤ, ਸਾਰੇ ਮੈਨੂੰ ਜਨਮ ਦਿਨ ਦੀਆਂ ਵਧਾਈਆਂ ਦਿੰਦੇ ਹਨ ਤੇ ਤਾੜੀਆਂ ਵੀ ਮਾਰਦੇ ਹਨ। ਠੀਕ ਹੈ, ਤੁਸੀਂ ਵੀ ਜੇ ਸਕੂਲ ਦੇ ਵਿੱਚ ਜਨਮ ਦਿਨ ਮਨਾਉਂਦੇ ਹੋ ਤੁਹਾਡਾ, ਤਾਂ ਸਾਰੇ ਬੱਚੇ ਕਲੈਪਿੰਗ ਕਰਦੇ ਆ ਨਾ ਤੇ ਵਿਸ਼ਿਜ਼ ਵੀ ਕਰਦੇ ਆ, ਤੁਸੀਂ ਟੌਫੀਆਂ ਵੰਡਦੇ ਆ ਨਾ, ਮੈਂ ਵੀ ਸਾਰੇ ਇੱਦਾਂ ਹੀ ਕਰਦੇ ਹਨਾ। ਤੇ ਨੰਬਰ ਅੱਠ, ਮੈਂ ਸਕੂਲ ਤੋਂ ਵਾਪਸ ਆ ਕੇ ਨਵੇਂ ਕੱਪੜੇ ਪਾਉਂਦਾ ਹਾਂ। ਨੰਬਰ ਨੌ, ਮੇਰੇ ਪਿਤਾ ਜੀ ਕੇਕ ਤੇ ਹੋਰ ਸਮਾਨ ਲੈ ਕੇ ਆਉਂਦੇ ਹਨ। ਠੀਕ ਹੈ, ਤੁਹਾਡੇ ਪਿਤਾ ਜੀ ਵੀ ਲੈ ਕੇ ਆਉਂਦੇ ਆ? ਮੈਨੂੰ ਕਮੈਂਟ ਕਰਕੇ ਦੱਸਣਾ ਕੀ ਕੀ ਲੈ ਕੇ ਆਉਂਦੇ ਆ। ਠੀਕ ਹੈ, ਨੰਬਰ ਦਸ, ਮੈਂ ਆਪਣੇ ਦੋਸਤਾਂ ਤੇ ਰਿਸ਼ਤੇਦਾਰਾਂ ਨੂੰ ਸੱਦਾ ਦਿੰਦਾ ਹਾਂ। ਠੀਕ ਹੈ, ਨੰਬਰ ਗਿਆਰਾਂ, ਕਮਰਾ ਗੁਬਾਰਿਆਂ ਤੇ ਫੁੱਲਾਂ ਨਾਲ ਸਜਾਇਆ ਹੁੰਦਾ ਹੈ। ਜਿੱਥੇ ਜਿਸ ਕਮਰੇ ਵਿੱਚ ਕੇਕ ਕੱਟਦੇ ਉਹਨੂੰ ਵੈਸੇ ਹੀ ਅਸੀਂ ਡੈਕੋਰੇਟ ਜ਼ਰੂਰ ਕਰਦੇ ਹਾਂ ਨਾ। ਤੇ ਨੈਕਸਟ ਹੈ ਬਾਰਾਂ ਨੰਬਰ। ਬਾਰਾਂ ਨੰਬਰ ਹੈ, ਮੈਂ ਸਾਰਿਆਂ ਦੇ ਨਾਲ ਕੇਕ ਕੱਟਦਾ ਹਾਂ। ਠੀਕ ਹੈ, ਤੁਸੀਂ ਵੀ ਸਾਰਿਆਂ ਨਾਲ ਕੇਕ ਕੱਟਦੇ ਹੋਣੇ ਹਨਾ, ਸਾਰੇ ਰਿਸ਼ਤੇਦਾਰ ਇਕੱਠੇ ਹੋ ਜਾਂਦੇ ਜਦੋਂ, ਦੋਸਤ ਮਿੱਤਰ ਸਾਰੇ ਇਕੱਠੇ ਹੋ ਜਾਂਦੇ ਹਨਾ। ਨੰਬਰ ਤੇਰਾਂ, ਫਿਰ ਸਾਰੇ ਰਲ ਕੇ ਪਾਰਟੀ ਦਾ ਆਨੰਦ ਮਾਣਦੇ ਹਨ। ਪਹਿਲਾਂ ਕੇਕ ਕੱਟਦੇ ਆ, ਫਿਰ ਪਾਰਟੀ ਕਰਦੇ ਆ। ਠੀਕ ਹੈ। ਨੰਬਰ ਚੌਦਾਂ, ਜਨਮ ਦਿਨ ਤੇ ਸਾਰਿਆਂ ਵੱਲੋਂ ਤੋਹਫੇ ਦਿੱਤੇ ਜਾਂਦੇ ਹਨ। ਠੀਕ ਹੈ, ਸਾਰੇ ਫਿਰ ਜਦੋਂ ਜਨਮ ਦਿਨ ਤੇ ਜਿਨ੍ਹਾਂ ਨੂੰ ਅਸੀਂ ਸੱਦਦੇ ਹਾਂ, ਉਹ ਕੋਈ ਨਾ ਕੋਈ ਛੋਟੀ ਜਾਂ ਵੱਡੀ ਜੋ ਆਪਣੇ ਹਿਸਾਬ ਨਾਲ ਗਿਫਟ ਜ਼ਰੂਰ ਦੇ ਕੇ ਜਾਂਦੇ ਆ। ਠੀਕ ਹੈ, ਅੱਗੇ ਹੈ ਨੰਬਰ ਪੰਦਰਾਂ, ਮੈਂ ਆਪਣਾ ਜਨਮ ਦਿਨ ਇਸ ਤਰ੍ਹਾਂ ਮਨਾਉਂਦਾ ਹਾਂ। ਤੁਸੀਂ ਦੱਸਣਾ ਕਿਸ ਤਰ੍ਹਾਂ ਜਨਮ ਦਿਨ ਮਨਾਉਂਦੇ ਆ। ਠੀਕ ਹੈ, ਇਹਨਾਂ ਨੇ ਤਾਂ ਦੱਸ ਦਿੱਤਾ ਵੀ ਕਿੱਦਾਂ ਮਨਾਉਂਦੇ ਆ। ਠੀਕ ਹੈ, ਇਹ ਤੁਹਾਡਾ ਹੋ ਗਿਆ mera janamdin lekh। ਠੀਕ ਹੈ, ਤੁਸੀਂ ਇਹਨੂੰ ਚੰਗੀ ਤਰ੍ਹਾਂ ਯਾਦ ਕਰ ਲੈਣਾ। ਓਕੇ, ਚੈਨਲ ਨੂੰ ਲਾਈਕ ਕਰਨਾ, ਵੀਡੀਓ ਨੂੰ ਲਾਈਕ ਕਰਨਾ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ। Okay, bye.